ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਫਰੀਦਕੋਟ ਹੀ ਆ। ਜੇ ਨੇੜੇ ਦੇ ਪਿੰਡਾਂ ਦੀ ਗੱਲ ਕਰੀਏ, ਇੱਕ ਸਾਈਡ ਮਾਹਲਾ ਰਹਿ ਜਾਂਦਾ ਜੀ, ਦੂਜੀ ਸਾਈਡ ਭਲੂਰ ਰਹਿ ਜਾਂਦਾ। ਬਾਈ ਦਾ ਇੱਕ ਐਨੀਮਲ ਸੇਲ ਆ। ਬਾਈ ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਿਰਮਲ ਸਿੰਘ ਜੀ, ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ।
ਤੇ ਮੋਬਾਈਲ ਨੰਬਰ ਜੀ?
9876301172।
ਠੀਕ ਆ ਜੀ। ਅੱਜ ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਆ ਜਿਹੜੀ 25 ਤਰੀਕ ਆਉਣੀ, ਇਹਨੂੰ 6 ਮਹੀਨੇ ਹੋ ਜਾਣੇ ਆ ਜੀ।
ਆਉਣ ਵਾਲੀ 10 ਦਿਨਾਂ ਨੂੰ ਜੀ?
ਹਾਂਜੀ, 7ਵਾਂ ਮਹੀਨਾ ਲੱਗ ਜੂਗਾ ਇਹਨੂੰ।
ਠੀਕ ਆ ਜੀ। ਤੇ ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਤੀਜੇ ਵਾਸਤੇ।
ਠੀਕ ਆ। ਦੂਜੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਦੁੱਧ ਐਵੇਂ ਕਹਿਣ ਨੂੰ ਤਾਂ ਭਾਵੇਂ 25 30 ਕਹੀਏ, ਯਾਨੀ 16 17 ਕਿਲੋ ਦੁੱਧ ਦਿੱਤਾ ਇਹਨੇ।
16 17। ਤੇ ਇਸ ਵਕਤ ਕਿੰਨਾ ਦੁੱਧ ਆ ਜੀ?
ਹੁਣ 7 ਕਿਲੋ ਦੁੱਧ ਆ ਜੀ।
7 ਕਿਲੋ ਤਿਆਰ ਆ। ਕੋਈ ਵੀਰ ਤਸੱਲੀ ਵਾਸਤੇ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਕੋਈ ਆਪਦਾ ਆਪਾਂ ਦੇਣੀ ਚੈੱਕ ਕਰਾ ਕੇ ਆ ਜੀ।
ਠੀਕ ਆ ਜੀ।
ਮੁੜ ਕੇ ਆਪ ਘਰੇ ਆ ਕੇ ਕੋਈ 19 21 ਹੋ ਜਾਏ, ਅਗਲਾ ਕਹਿੰਦਾ ਵੀ ਐਂ ਹੋ ਗਿਆ ਜਾਂ ਹੋ ਗਿਆ, ਆਪਾਂ ਘਰੋਂ ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ। ਠੀਕ ਆ। ਬਾਈ ਕਹਿੰਦਾ ਆਪਾਂ ਚੈੱਕ ਕਰਵਾ ਕੇ ਦੇਣੀ ਆ ਗਾਂ ਤੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ। ਕੱਢ ਲਓ ਜੀ ਬਾਹਰ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ। ਤੀਜੇ ਸੂਏ ਸੂਣਾ ਗਾਂ ਨੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਦੇਖ ਸਕਦੇ ਹੋ। ਹੱਥੀਂ ਚਵਾਈ ਵਾਲਾ ਥਣ, ਚਾਰੇ ਥਣ ਨਿਖੜਵੇਂ। ਬਾਕੀ ਵੀਡੀਓ ਬਣਾਉਣ ਦਾ ਸਮਾਂ 11 ਕੁ ਵਜੇ ਦਾ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ। ਕੁਛ ਲਿਆ ਵੀਰ ਵਾਪਸ ਕਿ ਸ਼ਾਮ ਦੀ ਚਵਾਈ ਤੱਕ ਹਜੇ 5-6 ਘੰਟੇ ਪਏ ਆ। ਹੈਵੀ weight ਦੀ ਗਾਂ, ਤੀਜੇ ਸੂਏ ਸੂਣਾ ਜੀ ਗਾਂ ਨੇ। ਬਾਈ ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਵਾਈ ਬਾਈ ਓਕੇ ਆ ਪੂਰੀ?
ਮੈਂ ਨਾ ਕੋਈ ਆਪਦਾ ਭਾਰ ਥਣ ਭੂਰ ਛੱਟੇ ਦੀ ਆਪਣੀ ਗਾਰੰਟੀ ਆ ਜੀ।
ਠੀਕ ਆ। ਬਾਈ ਕਹਿੰਦਾ ਥਣਾਂ ਦੀ ਪ੍ਰੋਪਰ ਓਕੇ ਆ, ਕੋਈ ਥਣ ਭੂਰਾ ਕਰਦਾ ਹੋਵੇ ਆਪਣੀ ਜ਼ਿੰਮੇਵਾਰੀ ਆ ਜੀ। ਫੇਸ ਕੁਆਲਿਟੀ ਦੇਖ ਲਓ। ਕੀ ਮੁੱਲ ਆ ਜੀ ਇਹਦਾ?
ਮੁੱਲ 22,000 ਰੁਪਈਆ ਜੀ।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ।
ਮੁੱਲ ਬਿਲਕੁਲ ਜਾਇਜ਼ ਕੀਤਾ ਬਾਈ ਨੇ, 22,000 ਰੁਪਿਆ। ਬਾਕੀ ਕੋਈ ਵੀ ਵੀਰ ਆਊਗਾ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।